ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਬਲਜੀਤ ਕੌਰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਹੋਰ ਦੱਸੋ ਜੀ ਕਿਵੇਂ? ਉਮੀਦ ਕਰਦੇ ਹਾਂ ਤੁਸੀਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਲਓ ਜੀ, ਅੱਜ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਆਪਾਂ ਅੱਜ ਕਰਾਂਗੇ ਕਮੀਜ ਦੀ cutting. ਲਓ ਜੀ, ਚੈਨਲ ਤੇ ਪਹਿਲੀ ਵਾਰ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਓ, ਅੱਗੇ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਲਓ ਜੀ, ਆਪਾਂ ਕਮੀਜ਼ cutting ਕਰ ਲਈ ਸੀ ਜੀ, ਕੱਪੜਾ ਲਾਹ ਲਿਆ ਸੀਗਾ। ਆਪਾਂ ਮਾਰਦੇ ਹਾਂ ਇਸ ਤਰ੍ਹਾਂ ਤੈਅ। ਇਹਦੇ ਆਪਾਂ ਤੁਹਾਨੂੰ ਫਿਟਿੰਗ ਦੀ ਨਿਸ਼ਾਨੀਆਂ ਲਾਉਣੀਆਂ ਦੱਸਾਂਗੇ, ਮੋਢੇ ਦੀ ਕਾਟ। ਲਓ ਜੀ, ਆਪਾਂ ਕਮੀਜ਼ ਦੀ ਤੈਅ ਮਾਰ ਲਈ ਇਸ ਤਰ੍ਹਾਂ। ਹੁਣ ਆਪਾਂ ਇੱਥੇ ਲਾਵਾਂਗੇ ਨਿਸ਼ਾਨੀ। ਇਹਦਾ ਆਪਣਾ ਤੀਰਾ ਜਿਹੜਾ 14 ਇੰਚ ਹੈ, ਆਪਾਂ ਲਾਵਾਂਗੇ 7 ਇੰਚ ਤੇ ਨਿਸ਼ਾਨੀ। ਇੱਧਰ ਆਪਾਂ ਮੋਢੇ ਦੀ ਲਾਵਾਂਗੇ 8 ਇੰਚ ਦੀ, 8 ਇੰਚ ਦੀ ਇੱਧਰੋਂ ਲਾਵਾਂਗੇ ਆਪਾਂ। ਇਹਦੀ ਛਾਤੀ ਹੈ ਜੀ 20 ਇੰਚ। ਇੱਥੇ 7 ਸੀ ਆਪਣੇ, ਇੱਥੇ ਆਪਾਂ ਲਾਵਾਂਗੇ 6.75 ਦੀ। ਆਹ ਨਿਸ਼ਾਨ ਨੂੰ ਆਪਾਂ ਇਹ ਨਿਸ਼ਾਨ ਮਿਲਾ ਦਾਂਗੇ। ਇੱਥੋਂ ਛਾਤੀ ਵਾਲੇ ਨਿਸ਼ਾਨ ਤੋਂ ਆਪਾਂ ਇਸ ਤਰ੍ਹਾਂ ਇਹਨੂੰ ਗੋਲਾਈ ਪਾ ਦੇਣੀ ਹੈ। ਇੱਥੋਂ ਆਪਾਂ ਲਾ ਦੇਣਾ ਐਵੇਂ ਨਿਸ਼ਾਨ। ਲੈ ਆਪਾਂ ਪਲੋਈਆਂ ਤੇ ਨਿਸ਼ਾਨ ਲਾਵਾਂਗੇ ਆਪਾਂ 11.5। ਇਹ ਅੱਧਾ ਇੰਚ ਆਪਣਾ ਸਿਲਾਈ ਚ ਆ ਜਾਊਗਾ, 11 ਇੰਚ ਤੇ ਆਪਣੀ ਪਲੋਈਆਂ ਤਿਆਰ ਆ ਜਾਣਗੀਆਂ। ਇਹਦੀ ਛਾਤੀ ਦੀ ਫਿਟਿੰਗ ਹੈਗੀ ਹੈ 20 ਇੰਚ। ਪਲੋਈ ਦਾ ਨਿਸ਼ਾਨ ਰੱਖਾਂਗੇ ਆਪਾਂ 4 ਇੰਚ ਤੇ। ਇੱਧਰ ਆਪਾਂ 7 ਇੰਚ ਦੀ ਲੰਬਾਈ ਲੈਣੀ ਹੈ। ਜੇ ਆਪਣੀ 16 ਇੰਚ, 15 ਇੰਚ, ਤਾਂ ਆਪਾਂ ਹੀ ਰੱਖਣੇ 3.5 ਇੰਚ ਤੇ ਨਿਸ਼ਾਨ ਇਹਦਾ ਪਲੋਈਆਂ ਦਾ। 7 ਇੰਚ ਤੇ ਆਪਾਂ ਇੱਧਰ ਲਾਉਣਾ, 3.5 ਤੇ ਆਪਣੀ ਵਿਚਾਲਲੀ ਸੋਲ ਜਿਹੜੀ ਆਪਾਂ ਆਹ ਵਾਲੀ ਟੇਢੀ ਪਲੋਈ ਪਾਵਾਂਗੇ। ਇਹ ਨਿਸ਼ਾਨ ਨੂੰ ਐ ਨਿਸ਼ਾਨ ਮਿਲਾ ਦੇਣਾ ਆਪਾਂ। ਪਲੋਈਆਂ ਦਾ ਨਿਸ਼ਾਨ ਆਪਾਂ ਇੱਥੇ 1.5 ਇੰਚ ਦਾ ਫਰਕ ਰੱਖਾਂਗੇ।
ਆ ਦੇਖੋ, 1.5 ਇੰਚ ਦੇ ਆਪਾਂ ਐਂ ਰੱਖਾਂਗੇ, 1.5 ਇੰਚ ਦੇ ਐਂ ਰੱਖਾਂਗੇ। ਇਹ ਆਪਾਂ ਨੇ ਸਿੱਧੀ ਐਂ ਲਾ ਲਈ ਨਿਸ਼ਾਨੀ 7 ਇੰਚ ਦੇ, 7 ਇੰਚ ਤੇ 3.5 ਇੰਚ ਇੱਥੋਂ ਵਿਚਾਲਾ ਲੈ ਕੇ ਥੋੜਾ ਜਿਹਾ ਆਪਾਂ ਇੱਥੋਂ ਐਂ ਰੱਖ ਲੈਣਾ 2 ਪੁਆਇੰਟ ਦਾ। ਇਹਨੂੰ ਪਲੋਈ ਆਪਾਂ ਐਂ ਕਰਕੇ ਪਾ ਲਈ। ਇੰਨੀ ਆਪਾਂ ਇਧਰੋਂ ਪਾਉਣੀ ਹੈ। ਆ ਨਿਸ਼ਾਨ ਲਾਵਾਂਗੇ ਆਪਾਂ ਇੱਥੇ 15 ਇੰਚ ਦੇ ਚਾਕਾਂ ਦਾ। ਘੇਰਾ ਆਪਣਾ 23 ਇੰਚ, ਇੱਥੇ ਆਪਾਂ ਰੱਖਾਂਗੇ 11.5 ਇੰਚ। ਹੁਣ ਆਪਾਂ ਇਹਦੇ ਮੂਹਰਲੇ ਪੀਸ ਦੀ ਕਟਾਈ ਕਰਦੇ ਹਾਂ। ਜਿਹੜੀ ਆਪਣੇ ਛਾਤੀ ਵਾਲਾ ਨਿਸ਼ਾਨ ਹੈ, ਇਸ ਤੋਂ ਆਪਾਂ ਨੇ ਐਂ ਟੇਢਾ ਨਿਸ਼ਾਨ ਲਾ ਦੇਣਾ ਹੈ। ਇਹਦੇ ਅੰਦਰ 'ਚ ਹੀ ਆਪਾਂ ਗੋਲਾਈ ਪਾ ਦੇਣੀ ਹੈ। ਆਹ ਨਿਸ਼ਾਨਾਂ ਤੇ ਆਪਾਂ ਐਂ ਟੱਕ ਲਾ ਲਾਂਗੇ। ਇੱਥੇ ਆਪਾਂ ਚਾਰੇ ਪੱਲੇ ਚੱਕ ਕੇ ਟੱਕ ਲਾਵਾਂਗੇ ਚਾਕਾਂ ਵਾਲੇ। ਅੱਧੇ ਇੰਚ ਦੀ ਨਿਸ਼ਾਨ, ਅੱਧੇ ਇੰਚ ਦੀ ਕਾਟ ਆਪਾਂ ਇਧਰ ਮੋਢੇ ਦੀ ਪਾਵਾਂਗੇ। ਇਹ ਆਪਾਂ ਨੇ ਸਿਰੇ ਨਹੀਂ ਲੈ ਕੇ ਜਾਣਾ, ਇੱਥੋਂ ਹੀ ਤਿਰਛਾ ਕਰ ਦੇਣਾ। ਇਹ ਹੋ ਗਈ ਆਪਣੀ ਕਮੀਜ ਦੀ ਕਟਿੰਗ ਆ। ਦੇਖੋ ਤੁਸੀਂ ਮੋਢੇ ਦੀ ਕਟਿੰਗ। ਹੁਣ ਐਸੇ ਤਰ੍ਹਾਂ ਹੀ ਆਪਾਂ ਬਾਂਹ ਕੱਟਾਂਗੇ ਨਾ। ਮੂਹਰੋਂ ਬਾਂਹ ਹੈਗੀ ਜੀ ਆਪਣੀ 5.5, ਆਪਾਂ 7.5 ਰੱਖਾਂਗੇ ਇੱਥੋਂ। ਮੋਢਾ ਰੱਖਾਂਗੇ ਆਪਾਂ 10, 9.5, 9 ਇੰਚ ਮੋਢੇ।
ਇੱਥੋਂ ਆਪਾਂ ਐਂ ਕਰਕੇ ਟੇਢੀ ਨਹੀਂ ਕੱਟ ਪਾਉਣੀ, ਆਪਾਂ ਐਂ ਸਿੱਧੀ ਰੱਖਾਂਗੇ ਕੱਟ। ਆਪਾਂ ਨਿਸ਼ਾਨੀ ਲਾ ਦਿੰਦੇ ਹਾਂ। ਹੁਣ ਆਪਾਂ ਪਾਵਾਂਗੇ ਮੂਹਰਲੇ ਦੋ ਪੀਸਾਂ ਦੀ ਕਾਟ। ਚਲੋ ਜੀ, ਇੱਥੋਂ ਗੋਲਾਈ ਲੈ ਜਾਣੀ ਹੈ। ਆਹ ਦੇਖੋ, ਇੱਥੋਂ ਲੈ ਕੇ ਆਪਾਂ ਇੱਥੋਂ ਐਂ ਕਰਕੇ ਇਹ ਐਂ ਸਿੱਧੀ ਛੱਡਣਾ ਹੈ, ਐਂ ਟੇਢੀ ਨਹੀਂ ਚੱਕਣੀ। ਆਪਾਂ ਆਹ ਬਾਂਹ ਕੱਟਤੀ, ਆਪਾਂ ਕਮੀਜ ਦੀ ਕਟਿੰਗ ਕਰਤੀ। ਲਓ ਜੀ, ਅੱਜ ਦੇ ਵੀਡੀਓ the and ਆਪਾਂ ਇੱਥੇ ਕਰਦੇ ਹਾਂ, ਮਿਲਦੇ ਹਾਂ ਨੈਕਸਟ।